ਸੋਹਨ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹਨ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।
ਹਰ ਸੰਗਤ ਜੀਓ, ਬੜਾ ਆਨੰਦ ਆ ਰਿਹਾ ਸੀ, ਵੀਰ ਬੋਲ ਰਹੇ ਸੀ। ਵੀਰ ਜੀ ਨੇ ਸਰੋਤਿਆਂ ਦੀ ਗੱਲ ਕੀਤੀ। ਹਜ਼ੂਰ ਸ਼ਹਿਨਸ਼ਾਹ ਜੀ ਨੇ ਫਰਮਾਇਆ ਬਾਣੀ 'ਚ ਕਿ ਸੱਚਾ ਸਰੋਤਾ ਜਿਹੜਾ ਹੈ, ਉਹ ਕੌਣ ਕੌਣ ਹੈ? ਉਹਨਾਂ ਕਿਹਾ, 23 ਅਵਤਾਰ, ਤਿੰਨ ਪੈਗੰਬਰ, 10 ਗੁਰੂ ਸਾਹਿਬਾਨ ਤੇ ਭਗਤ, ਜਿਨ੍ਹਾਂ ਨੇ ਅੰਦਰੋਂ ਸੁਣਿਆ, ਸੱਚੇ ਸਰੋਤੇ ਉਹ ਹੈ। ਤੇ ਹੁਣ ਉਹਨਾਂ ਨੇ ਕਿਰਪਾ ਕੀ ਕਰ ਦਿੱਤੀ ਕਿ ਐਸੇ ਸਰੋਤੇ ਬਣਾ ਲਿਆ ਆਪਾਂ ਸਾਰਿਆਂ ਨੂੰ ਕਿ ਗੁਰੂ, ਅਵਤਾਰ, ਪੈਗੰਬਰਾਂ ਦੇ ਬਰਾਬਰ ਦਰਜਾ ਦੇ ਦਿੱਤਾ ਭਗਤ ਦਾ। ਹਰ ਜਨ ਹਰ ਕਾ ਰੂਪ ਹੈ, ਜੇ ਭਾਣੇ ਚੱਲੇ। ਭਗਵਾਨ ਵਿੱਚ ਤੇ ਭਗਤ ਵਿੱਚ ਕੋਈ ਅੰਤਰ ਨਹੀਂ ਰਹਿ ਜਾਂਦਾ, ਜੇ ਉਹਦੇ ਭਾਣੇ 'ਚ ਆਪਾਂ ਰਜ਼ਾ 'ਚ ਚੱਲੀਏ ਤੇ। ਸੋ ਰਜ਼ਾ ਦੀ ਵੀ ਗੱਲ ਕੀਤੀ ਵੀਰਾਂ ਨੇ ਕਿ ਉਹਦੀ ਰਜ਼ਾ 'ਚ ਰਿਹਾ ਨਹੀਂ ਜਾ ਸਕਦਾ। ਆਪਾਂ ਕੋਸ਼ਿਸ਼ ਕਰ ਸਕਦੇ ਹਾਂ ਤੇ ਰਹਿਮਤ ਮੰਗ ਸਕਦੇ ਹਾਂ। ਬਾਕੀ ਇਹ ਧਾਰ ਬੜੀ ਤਿੱਖੀ ਹੈ। ਪੰਜਾਂ ਜੈਕਾਰਿਆਂ ਦੀ ਵੀਰਾਂ ਨੇ ਗੱਲ ਕੀਤੀ ਕਿ ਪੰਜਾਂ ਜੈਕਾਰਿਆਂ ਦੀ ਆਵਾਜ਼ ਮਾਰੋ ਤੇ ਮੈਂ ਹਾਜ਼ਰ ਹਾਂ, ਲੇਕਿਨ ਸ਼ਰਤ ਹੈ ਨਾਲ ਕਿ ਉਹ ਜੈਕਾਰੇ ਲੱਗ ਗਏ। ਇਸ ਤਰ੍ਹਾਂ ਹੀ ਡਾਕਟਰ ਪਾਲ ਸਿੰਘ ਜੀ ਤੇ ਹੋਰ ਸਿੱਖ ਜਾ ਰਹੇ ਸੀ ਸੱਚੇ ਪਾਤਸ਼ਾਹ ਜੀ ਦੇ ਪਿੱਛੇ ਪਿੱਛੇ, ਗੁਰਦਾਸਪੁਰ ਦਾ ਟੂਰ ਚੱਲ ਰਿਹਾ ਸੀ, ਚੋਟੀ ਦੇ ਸਿੱਖ। ਤੇ ਡਾਕਟਰ ਸਾਹਿਬ ਕਹਿ ਰਹੇ, ਗਿਆਨੀ ਜੀ ਵੀ ਨਾਲ ਸੀ, ਕਿ ਵੇਖੋ ਕਿੱਡੀ ਮੌਜ ਕਰਤੀ ਸੱਚੇ ਪਾਤਸ਼ਾਹ ਨੇ, ਪੰਜ ਜੈਕਾਰੇ ਲਾਓ ਤੇ ਬੇੜਾ ਪਾਰ। ਸੱਚੇ ਪਾਤਸ਼ਾਹ ਜੀ ਸੁਣ ਰਹੇ ਸੀ, ਉਹ ਰੁਕੇ, ਪਿੱਛੇ ਨੂੰ ਮੁੜੇ, ਕਹਿੰਦੇ, ਡਾਕਟਰ ਸਾਹਿਬ, ਤੁਹਾਡੇ ਪੰਜ ਜੈਕਾਰੇ ਲੱਗ ਗਏ? ਹਰ ਵੇਲੇ ਸਤਿਗੁਰ ਦੇ ਨਾਲ ਰਹਿਣ ਵਾਲਾ ਸਿੱਖ, ਹਰ ਟੂਰ ਤੇ ਨਾਲ, ਘਰ ਬਾਰ ਤਿਆਗਿਆ ਹੋਵੇ, ਔਰ ਉੱਥੇ ਸਵਾਲ ਕਰ ਦਿੱਤਾ, ਕੀ ਤੇਰੇ ਪੰਜ ਜੈਕਾਰੇ ਲੱਗ ਗਏ? ਜਿਹਦੇ ਪੰਜ ਲੱਗ ਗਏ, ਪੰਜ ਲੱਗਦੇ ਹੀ ਨਹੀਂ, ਪਹਿਲਾਂ ਪਹਿਲਾਂ ਹੀ ਭਗਤ ਉਹਦਾ ਚਰਨਾਂ ਤੇ ਡਿੱਗ ਪੈਂਦਾ, ਨਿਮਾਣਾ ਹੋ ਜਾਂਦਾ, ਨਿਤਾਣਾ ਹੋ ਜਾਂਦਾ। ਤੇ ਜੇ ਲੱਗ ਕੇ ਚਰਨਾਂ ਦੇ ਨਾਲ ਨਾਲ ਫਿਰ ਕੇ, ਤੁਰ ਕੇ ਪ੍ਰਸ਼ਾਦ ਲੈਂਦੇ ਰਹੇ, ਸੀਤ ਪ੍ਰਸ਼ਾਦ ਵੀ ਲੈਂਦੇ ਰਹੇ ਤੇ ਅਮਲ ਨਾ ਕੀਤਾ ਤੇ ਬੇੜਾ ਨਹੀਂ ਪਾਰ ਹੋਣਾ। ਹਜ਼ੂਰ ਸ਼ਹਿਨਸ਼ਾਹ ਜੀ ਨੇ ਕਿਹਾ ਕਿ ਜੈਕਾਰੇ ਪੰਜ ਹੀ ਕਾਫੀ ਨੇ, ਲੇਕਿਨ ਲੱਗਣ ਇਸ ਅਵਸਥਾ ਵਿੱਚ ਕਿ ਮੇਰਾ ਸਤਿਗੁਰੂ ਮੇਰੇ ਨਾਲ ਹੈ।
ਇਹ ਸ਼ਰਤ ਆ। ਇਹ 24 ਘੰਟੇ ਦਾ ਸਿਮਰਨ ਹੋ ਜਾਂਦਾ। ਦਿਨੇ ਸਵੇਰੇ ਉੱਠਣ ਤੋਂ ਪਹਿਲਾਂ ਪੰਜ ਜੈਕਾਰੇ, ਰਾਤ ਨੂੰ ਸੌਣ ਲੱਗਿਆਂ ਪੰਜ ਜੈਕਾਰੇ, ਨੇਤਰ ਬੰਦ ਕਰਕੇ। ਤੇ ਇਹ ਆ ਕਿ ਨਾਲ ਲੱਗੇ ਸਾਥੀ ਨੂੰ ਵੀ ਪਤਾ ਨਾ ਲੱਗੇ ਕਿ ਜੈਕਾਰੇ ਲੱਗ ਰਹੇ ਆ, ਅੰਦਰ ਹੀ ਅੰਦਰ ਲਾਉਣੇ ਆ ਇਸ ਅਵਸਥਾ ਵਿੱਚ। ਸੋ ਸ਼ਰਤ ਸਖਤ ਹੈ, ਬੜੀ ਔਖੀ ਹੈ, ਇਹ ਤੋਂ ਰਹਿਮਤ ਕਰੇ। ਦਾਸ ਸਮਾਂ ਬਹੁਤਾ ਨਾ ਲੈਂਦਾ ਆ, ਇੱਥੇ ਹੀ ਮਾਫੀ ਚਾਹੁੰਦਾ। ਹੁਣ ਹੋਰ ਕਿਸੇ ਵੀਰ ਨੂੰ ਟਾਈਮ ਮਿਲੇ। ਮੈਂ ਤਾਂ ਐਵੇਂ ਜੰਪ ਹੀ ਮਾਰ ਕੇ ਆ ਗਿਆ ਅੱਜ। ਰੱਬ ਨੇ ਕਿਰਪਾ ਕੀਤੀ, ਦਇਆ ਕੀਤੀ। ਉਹਨਾਂ ਵੀਰਾਂ ਦਾ ਧੰਨਵਾਦ ਜਿਹੜੇ ਲੈ ਕੇ ਆਏ ਆ, ਕੋਈ ਸਿਹਤ ਠੀਕ ਨਹੀਂ ਚੱਲ ਰਹੀ। ਹਾਂਜੀ, ਸੋ ਹੁਣ ਪੰਜ ਜੈਕਾਰੇ ਲਾਉਣੇ ਆ, ਕਿਸ ਤਰ੍ਹਾਂ ਲਾਉਣੇ ਆ? ਸਪੀਕਰ ਮਾਈਕ ਤੇ ਜਿਹੜਾ ਬੋਲਦਾ ਉਹ ਤਾਂ ਲਾਉਂਦਾ ਹੀ ਆ ਤੇ ਸੰਗਤ ਨਹੀਂ ਲਾਉਂਦੀ। ਜੈਕਾਰੇ ਲੱਗਣ ਤੇ ਜੋਸ਼ ਆਵੇ, ਇੱਕ ਇੱਕ ਰੋਮ ਜਿਹੜਾ ਖੜਾ ਹੋ ਜਾਏ। ਤੇ 300, 3.5 ਕਰੋੜ ਰੋਮ ਹੈ ਤੇ ਪੰਜਾਂ ਜੈਕਾਰਿਆਂ ਨੂੰ 300, 3.5 ਕਰੋੜ ਨਾਲ ਜ਼ਰਬ ਦੇ ਲਓ ਕਿੰਨੇ ਲੱਗ ਗਏ। ਸੋ ਆਓ ਗੱਜ ਗੱਜ ਕੇ ਜੈਕਾਰੇ ਲਾਈਏ ਸਾਰੇ। ਸੋ
ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।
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 ਭੁੱਲਾਂ ਚੁੱਕਾਂ ਦੀ ਮਾਫੀ ਜੀ।